ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਹੈ। ਗੁਰਬਰੇ ਅਕਾਲ, ਦੇਗ ਤੇਗ ਫਤਿਹ, ਪੰਥ ਖਾਲਸੇ ਦੀ ਹਰ ਮੈਦਾਨ ਫਤਿਹ। ਕਈ ਵੀਰ ਭੈਣ ਮੇਰੇ ਹਜੇ ਵੀ ਇਹੋ ਜਿਹੇ ਨੇ ਜਿਨ੍ਹਾਂ ਨੇ ਖੰਡੇ ਬਾਟੇ ਦੀ ਪਾਹੁਲ ਨਹੀਂ ਛਕੀ, ਅੰਮ੍ਰਿਤ ਨਹੀਂ ਛਕਿਆ। ਅੱਜ ਦੀ ਵੀਡੀਓ ਉਹਨਾਂ ਵਾਸਤੇ ਹੈ। ਇੱਕ ਵਾਰ ਦੀ ਗੱਲ ਹੈ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਜੀ ਮਹਾਂਪੁਰਖਾਂ ਕੋਲ ਇੱਕ ਸਿੰਘ ਆਇਆ। ਉਹਨੇ ਅੰਮ੍ਰਿਤ ਨਹੀਂ ਛਕਿਆ ਸੀ, ਉਹ ਸ਼ਰਾਬ ਪੀਂਦਾ ਸੀ। ਉਹਨੇ ਮਹਾਂਪੁਰਖਾਂ ਨੂੰ ਕਿਹਾ, ਮਹਾਂਪੁਰਖੋ, ਅੰਮ੍ਰਿਤ ਮੈਂ ਵੀ ਛਕਣਾ ਚਾਹੁੰਦਾ ਹਾਂ, ਪਰ ਮੇਰੀ ਸ਼ਰਾਬ ਨਹੀਂ ਛੁੱਟ ਸਕਦੀ। ਸੰਤਾਂ ਨੇ ਅੱਗੋਂ ਉੱਤਰ ਦਿੱਤਾ। ਸੰਤ ਜੀ ਕਹਿੰਦੇ, ਜਾ ਤੂੰ ਅੰਮ੍ਰਿਤ ਛਕ ਆ, ਕੋਈ ਨਹੀਂ ਤੈਨੂੰ ਸ਼ਰਾਬ ਪੀਣ ਤੋਂ ਰੋਕੂਗਾ। ਉਹਨੇ ਅੰਮ੍ਰਿਤ ਛਕਿਆ। ਉਹ ਰਾਤੀ ਸ਼ਰਾਬ ਪੀਣ ਵਾਸਤੇ ਬੈਠਾ, ਪਰ ਉਹਦਾ ਮਨ ਨਹੀਂ ਬਣਿਆ। ਉਹ ਆਪਣੇ ਮਨ 'ਚ ਸੋਚਦਾ, ਅੱਜ ਹੀ ਅੰਮ੍ਰਿਤ ਛਕਿਆ, ਅੱਜ ਹੀ ਪੀਊਂਗਾ ਤੇ ਫਿਰ ਚੰਗਾ ਨਹੀਂ ਲੱਗਦਾ। ਫਿਰ ਉਹ ਅਗਲੇ ਦਿਨ ਬੈਠਾ ਤਾਂ ਵੀ ਉਸਦਾ ਮਨ ਨਹੀਂ ਮੰਨਿਆ। ਕਰਦੇ ਕਰਦੇ ਉਹਨੂੰ ਹਫ਼ਤਾ ਹੋ ਗਿਆ, ਫਿਰ ਮਹੀਨਾ ਹੋ ਗਿਆ, ਫਿਰ ਉਹਦੀ ਸ਼ਰਾਬ ਦੀ ਮਾੜੀ ਆਦਤ ਛੁੱਟ ਗਈ। ਇਹਦੇ ਤੋਂ ਸਾਨੂੰ ਇਹ ਪਤਾ ਲੱਗਦਾ ਹੈ, ਜੇਕਰ ਅਸੀਂ ਗੁਰੂ ਸਾਹਿਬ ਵੱਲ ਇੱਕ ਕਦਮ ਵਧਾਈਏ, ਗੁਰੂ ਸਾਹਿਬ ਸਾਡੇ ਵੱਲ ਹਜ਼ਾਰ ਕਦਮ ਵਧਾਉਂਦੇ ਨੇ। ਉਹ ਸਾਡੀਆਂ ਮਾੜੀਆਂ ਆਦਤਾਂ ਵੀ ਹਟਾ ਦਿੰਦੇ ਨੇ। ਇਸੇ ਕਰਕੇ ਜਿਹੜੇ ਮੇਰੇ ਵੀਰਾਂ ਭੈਣਾਂ ਨੇ ਹਜੇ ਅੰਮ੍ਰਿਤ ਨਹੀਂ ਛਕਿਆ, ਖੰਡੇ ਬਾਟੇ ਦੀ ਪਾਹੁਲ ਨਹੀਂ ਛਕੀ, ਉਹ ਅੱਜ ਹੀ ਆਪਣੇ ਮਨ 'ਚ ਫੈਸਲਾ ਲਓ, ਅਸੀਂ ਅੰਮ੍ਰਿਤ ਛਕਣਾ ਹੈ, ਖੰਡੇ ਬਾਟੇ ਦੀ ਪਾਹੁਲ ਛਕਣੀ ਹੈ। ਗੁਰੂ ਸਾਹਿਬ ਆਪੇ ਆਪ ਜੀ ਤੇ ਕਿਰਪਾ ਕਰ ਦੇਣਗੇ। ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣੀ ਜੀ, ਅਗਾਹਾਂ ਤੋਂ ਸੁਮੱਤ ਬਖਸ਼ਣੀ। ਆਓ ਰਲ ਕੇ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਹੈ।